ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਆ ਕਿ ਕੇਕ ਵਗੈਰਾ ਨਾ ਲੈ ਕੇ ਆਇਓ ਤੇ ਅੰਦਰ ਜਿਹੜੀ ਮਹਾਰਾਜ ਦੀ ਦਰਵਾਜ਼ੇ ਆ ਬਾਬਾ ਦੀਪ ਸਿੰਘ ਦੇ ਅੰਦਰ ਜਾ ਕੇ ਕੇਕ ਕੱਟਣ ਦੀ ਕੋਸ਼ਿਸ਼ ਨਾ ਕਰਿਓ। ਤੁਸੀਂ ਲੈ ਕੇ ਵੀ ਕੋਈ ਆਉਂਦਾ ਹੈ ਤੇ ਉਹਦਾ ਬਾਹਰ ਬਾਹਰ ਰੱਖੇ, ਅੰਦਰ ਕੇਕ ਦੀ ਕੱਟਣ ਦੀ ਬਿਲਕੁਲ ਮਨਾਹੀ ਆ। ਗੁਰੂ ਘਰ ਕੇਕ ਕੱਟਣ ਦੀ ਬਿਲਕੁਲ ਇਜਾਜ਼ਤ ਨਹੀਂ ਹੈ ਜੀ। ਆਹੀ ਲਿਖ ਕੇ ਸੰਗਤ ਨੂੰ ਬੈਨਰ ਵੀ ਲਾਏ ਆ, ਗੇਟਾਂ ਤੇ ਲਿਖ ਕੇ ਵੀ ਲਾਇਆ, ਹੋਰ ਵੀ ਜਗ੍ਹਾ ਤੇ ਲਿਖ ਕੇ ਲਾਇਆ, ਕਿਉਂਕਿ ਸੰਗਤ ਪੜ੍ਹ ਸਕੇ, ਸੰਗਤ ਨੂੰ ਪਤਾ ਲੱਗ ਸਕੇ ਵੀ ਅੰਦਰ ਕੇਕ ਨਹੀਂ ਲੈ ਕੇ ਜਾਣਾ, ਉਹ ਨਾ ਕੱਟਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੇ ਦੱਸ ਦਈਏ ਕਿ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਉਸ ਨੂੰ ਵੇਖਦੇ ਹੋਏ ਕਿ ਅੱਜ ਜੋ ਹੈ ਸ਼ਹੀਦਾਂ ਸਾਹਿਬ ਦੇ ਵਿੱਚ ਇੱਕ ਬੋਰਡ ਜੋ ਕਿਤੇ ਨਾ ਕਿਤੇ ਪ੍ਰਬੰਧਕ ਕਮੇਟੀ ਵੱਲੋਂ ਲਗਾਏ ਨੇ ਪੋਸਟਰ ਇੱਕ, ਜਿਸ ਦੇ ਵਿੱਚ ਸੰਗਤਾਂ ਨੂੰ ਸਾਫ਼ ਤੌਰ ਤੇ ਮਨਾਹੀ ਕੀਤੀ ਗਈ ਕਿ ਜਿਹੜੇ ਕੇਕ ਹੈ ਉਹ ਗੁਰੂ ਘਰ ਦੇ ਅੰਦਰ ਨਹੀਂ ਕੱਟੇ ਜਾਣਗੇ। ਤੇ ਸਾਡੇ ਨਾਲ ਜੋ ਪ੍ਰਬੰਧਕ ਵੀ ਮੌਜੂਦ ਹੈਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸ਼ਹੀਦਾਂ ਸਾਹਿਬ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਕੇਕ ਕੱਟਣ ਤੋਂ ਮਨਾਹੀ ਕੀਤੀ ਗਈ ਆ, ਤਾਂ ਕੀ ਕਹਿਣਾ ਚਾਹੋਗੇ?
ਜਗਬਾਣੀ ਚੈਨਲ ਨੂੰ ਜਿੰਨੇ ਮੇਰੇ ਵੀਰ ਵੇਖਦੇ ਸਰੋਤੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ। ਮੇਰੀ ਬੇਨਤੀ ਹੈ ਵੀਰ ਜੀ ਵੀ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਜਿਹੜਾ ਆਪਾਂ ਅੱਜ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲਿਆ, ਸ਼ਾਮਾਂ ਨੂੰ ਜਾ ਕੇ ਸ਼ਹੀਦਾਂ ਸਾਹਿਬ ਪਹੁੰਚਣਾ ਹੈ ਔਰ ਇਹਦੇ 7 ਵਜੇ ਸਟੇਜ ਚਾਲੂ ਹੋਣੀ ਆ, ਰਾਤ ਕੀਰਤਨ ਦਰਬਾਰ 12:30 ਵਜੇ ਤੱਕ ਚੱਲਣਾ। ਇਸੇ ਤਰ੍ਹਾਂ ਹੀ ਅਸੀਂ ਬੈਨਰ ਲਿਖ ਕੇ ਲਾਏ ਆ ਸਾਰੇ, ਕਿਉਂਕਿ ਲੰਗਰ ਬਾਹਰ ਬਹੁਤ ਤਰ੍ਹਾਂ ਦੇ ਲੱਗੇ ਆ। ਸਾਡੀ ਐਸਜੀਪੀਸੀ ਨੇ ਵੀ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਕੀਤਾ। ਇਸ ਕਰਕੇ ਸੰਗਤ ਨੂੰ ਬੇਨਤੀ ਕੀਤੀ, ਬੈਨਰ ਲਿਖ ਕੇ ਲਾਏ ਆਪਾਂ ਕਿ ਕੇਕ ਵਗੈਰਾ ਜਿਹੜੀ ਪਰੰਪਰਾ ਹੁੰਦੀ ਹੈ ਨਾ, ਲੋਕੀ ਸੰਗਤ ਕੇਕ ਲੈ ਕੇ ਆਉਂਦੀ ਆ, ਉਹ ਕੋਸ਼ਿਸ਼ ਕਰਦੀ ਆ ਕਿ ਅੰਦਰ ਜਾ ਕੇ ਕੱਟੀਏ। ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਆ ਕਿ ਕੇਕ ਵਗੈਰਾ ਨਾ ਲੈ ਕੇ ਆਇਓ ਤੇ ਅੰਦਰ ਜਿਹੜੀ ਮਹਾਰਾਜ ਦੀ ਦਰਵਾਜ਼ੇ ਆ ਬਾਬਾ ਦੀਪ ਸਿੰਘ ਦੇ ਅੰਦਰ ਜਾ ਕੇ ਕੇਕ ਕੱਟਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੇ ਤੁਸੀਂ ਲੈ ਕੇ ਵੀ ਕੋਈ ਆਉਂਦਾ ਹੈ ਤੇ ਉਹਦਾ ਬਾਹਰ ਬਾਹਰ ਰੱਖੇ, ਅੰਦਰ ਕੇਕ ਦੀ ਕੱਟਣ ਦੀ ਬਿਲਕੁਲ ਮਨਾਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਸ ਦੇ ਨਾਲ ਨਾਲ ਖਾਸ ਤੌਰ ਉੱਤੇ ਜੇ ਗੱਲ ਕਰ ਲਈਏ ਗੁਰੂ ਘਰ ਦੇ ਅੰਦਰ ਕੀ ਕੁਝ ਪ੍ਰਬੰਧ ਜੋ ਕੀਤੇ ਗਏ ਨੇ, ਨਾਲ ਦੀ ਨਾਲ ਜੇਕਰ ਲਾਈਟਿੰਗ ਦੀ ਗੱਲ ਕਰ ਲਈਏ ਤਾਂ ਕਿਸ ਤਰੀਕੇ ਦੇ ਨਾਲ ਲਾਈਟਿੰਗ ਵੀ ਕੀਤੀ ਗਈ ਹੈ?
ਵਾਹਿਗੁਰੂ ਜੀ, ਲਾਈਟਾਂ ਜਿਹੜੀਆਂ, ਲਾਈਟਿੰਗ ਬਹੁਤ ਵਧੀਆ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਬਾਹਰ ਵੀ ਕੀਤਾ ਗਿਆ ਔਰ ਅੰਦਰ ਵੀ ਫੁੱਲਾਂ ਦੀ ਸਜਾਵਟ ਜਿਹੜੀ ਉਹ ਆਪ ਜੀ ਇੱਕ ਵੇਖਿਓ, ਬਹੁਤ ਵਧੀਆ ਫੁੱਲਾਂ ਦੀ ਸਜਾਵਟ ਕੀਤੀ ਗਈ ਆ, ਬਹੁਤ ਵਧੀਆ ਲੱਗਦੀ ਆ। ਇਸ ਕਰਕੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਸੰਗਤ ਦੀ ਸਹੂਲਤ ਵਾਸਤੇ ਕੀਤਾ ਗਿਆ ਔਰ ਸੰਗਤ ਨੂੰ ਜੀ ਆਇਆਂ ਆਖਿਆ ਗਿਆ।
ਅਗਰ ਕੋਈ ਵੀ ਸੰਗਤ ਕੇਕ ਕੱਟਣਾ ਚਾਹੇਗੀ ਤਾਂ ਗੁਰੂ ਘਰ ਦੇ ਅੰਦਰ ਨਹੀਂ ਕੱਟਣ ਦੀ ਇਜਾਜ਼ਤ ਦਿੱਤੀ ਜਾਏਗੀ?
ਨਹੀਂ, ਬਿਲਕੁਲ ਜੀ, ਗੁਰੂ ਘਰ ਕੇਕ ਕੱਟਣ ਦੀ ਬਿਲਕੁਲ ਇਜਾਜ਼ਤ ਨਹੀਂ ਹੈ ਜੀ। ਆਹੀ ਲਿਖ ਕੇ ਸੰਗਤ ਨੂੰ ਬੈਨਰ ਵੀ ਲਾਏ ਆ, ਗੇਟਾਂ ਤੇ ਲਿਖ ਕੇ ਵੀ ਲਾਇਆ, ਹੋਰ ਵੀ ਜਗ੍ਹਾ ਤੇ ਲਿਖ ਕੇ ਲਾਇਆ, ਕਿਉਂਕਿ ਸੰਗਤ ਪੜ੍ਹ ਸਕੇ, ਸੰਗਤ ਨੂੰ ਪਤਾ ਲੱਗ ਸਕੇ ਵੀ ਅੰਦਰ ਕੇਕ ਨਹੀਂ ਲੈ ਕੇ ਜਾਣਾ, ਉਹ ਨਾ ਕੱਟਣਾ ਹੈ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਅਧਿਕਾਰੀ, ਤਾਂ ਉਹਨਾਂ ਵੱਲੋਂ ਸਾਫ਼ ਤੌਰ ਦੇ ਉੱਤੇ ਸਪਸ਼ਟ ਕੀਤਾ ਗਿਆ ਕਿ ਇਸ ਵਾਰ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿੱਚ ਜੋ ਆ ਖਾਸ ਤੌਰ ਦੇ ਉੱਤੇ ਜੋ ਕੇਕ ਕੱਟਣ ਦੀ ਮਨਾਹੀ ਉਹ ਸੰਗਤ ਨੂੰ ਕੀਤੀ ਗਈ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।